ਬਾਬਾ ਜੀ ਇਹ ਜੇ ਬਈ ਇਹਦਾ
ਸੰਗ ਤੇ ਆਹ ਦੇਖ ਲਓ, ਜਿਹੜੇ ਸਿਆਲ ਚ ਲਾਏ ਸੀ ਨਾ ਗੰਢੇ, ਤੇ ਉਦੋਂ ਮੱਲਿਆਂ ਵਾਲਾ ਬਾਬਾ ਸੀ, ਹਾਂ, ਜਦੋਂ ਥਾਂ ਪੜਦਾ ਹੁੰਦਾ ਸੀ।
ਬਾਹਰ ਲੈ ਜਾਏ।
ਹੈ ਬੋਲੇ ਸੀਖਾਂ ਵਾਲੀ ਡੱਬੀ ਦੇ ਇੱਥੋਂ ਯਾਰ, ਉਹ ਚੰਨੇ ਆਹ ਸੀਖਾਂ ਵਾਲੀ ਡੱਬੀ ਦੇ ਕੁੜੀ ਨੂੰ ਯਾਰ।
ਉੱਥੇ ਦੇ ਲਓ ਜੀ, ਹੈਗੀ ਤਾਂ।
ਉਹ ਚੁੱਲ੍ਹੇ ਕੋਲੇ ਪਈ, ਉਹ ਬਾਰੀ ਤੇ
ਹੋ ਉਹਦੇ ਪਈ ਸਾਹਮਣੇ, ਉਹ ਪਈ ਆ ਹੁਣ। ਅੰਗਰੇਜ਼ ਸਿੰਘ ਗੇਜਾ, ਨਾਲ ਸਾਡਾ ਆਪਣਾ ਦਰਸ਼ਨ ਸਿੰਘ ਗ੍ਰੰਥੀ ਬਾਈ, ਨਾਲ ਆਪਣਾ ਹਾਂ ਦੂਜਾ ਦੁੱਧ ਵਾਲਾ ਬਾਈ ਕੀ ਦਾ ਨਾਂ ਹੈਪੀ, ਤੇ ਸੁਖਮੰਦਰ ਸਿੰਘ ਇੱਧਰ ਲੱਗਿਆ, ਜਥੇਦਾਰ ਸੁਖਮੰਦਰ ਸਿੰਘ ਬੈਠਾ ਮੰਜੇ ਤੇ, ਜਾਂਦਾ ਗੰਢੇ ਤੇ ਗੰਢਾ ਸਿੱਟੀ। ਹੋਰ ਫਿਰ ਮੰਦਰਾ ਕੀ ਹਾਲ ਆ? ਗੰਢੇ ਤਾਂ ਚੰਗੇ ਹੋ ਗਏ ਕੀ ਹੈ ਨਾ?
ਹੈਂ, ਹਾਂ, ਗੰਢੇ ਬਹੁਤ ਵਧੀਆ ਬਈ, ਲਾਲ ਲਾਲ ਆ ਇੱਕ ਰੰਗ।
ਹੂੰ, ਗੰਢੇ ਪੂਰੇ ਨਾ ਲਾਲ ਯਾਰ, ਗੁੱਡੇ ਗਾਡੇ ਬਹੁਤ ਆ। ਜਿਹੜੀ ਆਪਾਂ ਮਗਰੋਂ ਸਪਰੇਅ ਕਰਤੀ ਨਾ, ਉਹ ਜੋ ਸ਼ੇਰ ਦਵਾਈ ਲਿਆਇਆ ਸੀ, ਉਹ ਦਵਾਈ ਨੇ ਮੱਲਾ ਗੰਢੇ ਕਰੇ ਆ ਮੋਟੇ।
ਹਾਂ, ਜੇ ਕਿਤੇ ਪਹਿਲਾਂ ਇਹ ਸਪਰੇਅ ਹੁੰਦੀ, ਗੰਢੇ ਬਹੁਤ ਵਧੀਆ ਹੋਣੇ ਸੀ।
ਹਾਂ, ਗਦੀ ਬਹੁਤ ਵਧੀਆ ਗੰਢੇ ਤਾਂ ਹੁਣ ਵੀ ਪੂਰੇ ਵਧੀਆ ਯਾਰ, ਬੀ ਵਧੀਆ ਅਸਲੇ ਜੋ ਨਾ ਤਾਂ ਗੰਢੇ ਨੇ ਗੰਢੇਲ ਕੱਢੀ ਆ, ਐ ਨਹੀਂ ਐਵੇਂ ਦਸਾਂਗੜ ਜਾਂ ਗੰਢਾ, ਵਧੀਆ ਗੰਢੇ ਆ ਪੂਰੇ ਆਪਣੇ।
ਹਾਂ ਹਾਂ,
ਨਹੀਂ, ਉਹ ਵਿੱਚ ਹੈਗਾ ਕੋਈ ਬੜਾ ਖਣੀ ਦਵਾਈ ਨਾ ਹੋ ਗਈ
ਆ ਦੇ ਇਹੋ ਜਿਹੇ ਵਿੱਚ ਨਾ ਇਹ ਕਈ ਯਾਰ ਜੁੜੀ ਪਨੀਰੀ ਹੁੰਦੀ ਆ ਨਾਲ, ਪਨੀਰੀ 'ਚ ਨਾ ਦੋਏ ਇਕੱਠੇ ਜੁੜ ਜਾਂਦੇ ਆ ਉਹ।
ਉਹ ਤਾਕਤ ਵਾਲੀ ਹੋ ਗਈ, ਪਾਟ ਗਏ,
ਹਾਂ, ਬਜਾਏ ਤਾਕਤ ਨਾਲ ਪਾਟਿਆ।
ਪਾਟੇ
ਚਲੋ ਗੰਢੇ ਫਿਰ ਵੀ ਇੱਕ ਹੀ ਆ, ਕਈਆਂ ਚੋਂ ਇੱਕ ਆ, ਐ ਨਹੀਂ ਆਮ ਨਹੀਂ ਹੈ, ਆਮ ਤਾਂ ਨਹੀਂ ਹੈ।
ਨਹੀਂ ਨਹੀਂ ਕੋਈ
ਆਹ ਦੇਖੋ ਲੈ ਟੋਕਰੇ 'ਚ ਕਿੰਨੇ ਵਧੀਆ ਪਏ। ਐਂ ਮੰਨ ਲਾ ਜੇ ਖੇਤ ਦੇ ਵਿੱਚ ਆਪਦੇ ਕਰਿਆ ਹੋਵੇ ਨਾ, ਪਰਵਸ ਕਰੀ ਹੋਵੇ, ਥੋੜ੍ਹਾ ਬਹੁਤਾ ਥਾਂ ਲਾਇਆ ਹੋਵੇ, ਜਿਹੜਾ ਆਪਣਾ ਜਿਹਨੂੰ ਆਪਾਂ ਆਮ ਬਰਾਨ ਕਹਿੰਦੇ ਨੇ ਵੀ ਬਰਾਨ ਥਾਂ ਯਾਰ ਉਹੀ ਪਿਆ ਇਹ ਤਾਂ, ਉਹਨੂੰ ਵੀ ਬਾਈ ਠੀਕ ਕਰਕੇ ਦਿਹਾੜੀਆਂ ਧੁੜੀਆਂ ਲਾ ਕੇ ਆਪ ਲੱਗ ਕੇ ਨਾਲ ਥਾਂ ਨੂੰ ਸਹੀ ਕਰ ਲਾ, ਵਿੱਚ ਲਾ ਦੇ ਗੰਢੇ ਅਤੇ ਆਰਾਮ ਨਾਲ ਉਹਦੇ ਗੰਢਿਆਂ ਦੇ ਵੱਟਾਂ 'ਤੇ ਲਾ ਦੇ ਮਿਰਚਾਂ, ਨਾਲ ਲਾ ਦੇ ਟਮਾਟੇ, ਨਾਲ ਹੀ ਲਾ ਦੇ ਗੇਤੇ ਵੀ ਕੱਦੂ ਅਤੇ ਅੱਲਾਂ ਦੇ ਵਿੱਚ ਭਿੰਡੀਆਂ ਭੁੰਡੀਆਂ। ਸਾਡੇ ਹੁਣ ਇੱਥੇ ਆਮ ਆ ਬਾਈ ਸਬਜ਼ੀ ਬਣਾਉਂਦੇ ਆ ਸਾਡੇ ਗੁਰਦੁਆਰੇ ਵਾਲੇ ਹੁਣ ਇੱਥੇ ਆਪਦੀ ਸ਼ਿਮਲਾ ਮਿਰਚ, ਭਿੰਡੀ, ਤੋਰੀ ਅਤੇ ਉੱਧਰ ਕੱਦੂ ਅਤੇ ਅੱਲ, ਅਤੇ ਨਾਲ ਇਹਨਾਂ ਦੇ ਦੂਜੇ ਵੀ ਲਾਏ ਵੇ ਆ, ਕੀ ਉਹਦਾ ਨਾਂ ਆਪਣੇ
ਅੱਲਾ ਲੋ
ਬਟਾਟੇ।
ਨਹੀਂ ਆ ਕੀ ਉਹਦਾ ਕਰੇਲੇ।
ਝਾੜ ਕੇ
ਹਾਂ, ਅਤੇ ਇੱਕ ਆਪਣੇ ਕਰੇਲੇ ਦੇ ਦੂਜੀ ਵੀ ਲੱਗੀਆਂ ਦੋ ਵੇਲਾਂ ਮੈਂ ਨਾ ਸੁੱਖਣਾ ਉਹ ਰਾਮ ਤੋਰੀਆਂ ਦੀਆਂ। ਹਾਂ, ਰਾਮ ਤੋਰੀਆਂ ਦੇ ਵੇਲ ਜਾਣੀ ਸਬਜ਼ੀ ਬਾਈ ਵਧੀਆ ਬਣਦੀ ਆ ਦੂਜੇ ਤੀਜੇ ਦੀ ਬਦਲ ਕੇ, ਵਿੱਚ ਦੀ ਦਾਲ ਦੂਲ ਆ ਜਾਂਦੀ ਆ, ਚੱਲ ਐਂ ਕੰਮ ਚੱਲ ਜਾਂਦਾ ਵਧੀਆ, ਵਧੀਆ ਟਾਈਮ ਪਾਸ ਹੁੰਦਾ ਬਾਈ ਵਧੀਆ। ਉਨੇ ਥਾਂ 'ਚ ਨੇ ਉਹ ਥਾਂ ਵੀ ਆਪਣਾ ਉਹੀ ਬਰਾਨ ਹੀ ਪਿਆ ਸੀ ਉਹ, ਵਿਹਲਾ ਹੀ ਪਿਆ ਸੀ ਯਾਰ ਕਿ ਆਪਾਂ ਉੱਥੇ ਬਸ ਉਹਦੇ ਕਿਤੇ ਗੇਲੇ ਨੇ ਕਹਿਤਾ, ਕਹਿੰਦਾ ਯਾਰ ਕੋਈ ਲਸਣ ਲੁਸਣ ਜੋਗਾ ਥਾਂ ਹੋਵੇ।
ਵਿਹਲੇ ਹੀ ਬੈ।
ਮੈਂ ਕਿਹਾ ਆ ਜਾਓ ਯਾਰ, ਆਪਣਾ ਰੂਟਾਵੇਟਰ ਨਾਲ ਵਾਹਿਆ ਪਿਆ, ਚਲੋ ਚੱਲ ਕੇ ਆਪਾਂ ਪੱਟ ਦਿੰਦੇ ਹਾਂ। ਅਤੇ ਮੱਲੇ ਮੱਲੇ ਵਾਲਾ ਆਪਣੇ ਕੋਲ ਸੀ ਉਨਾਹਠ ਗਿਆਰਾਂ, ਅਤੇ ਉਹਨੂੰ ਲਾਤਾ ਪੱਟਣ।
ਉਨਾਹਠ ਗਿਆਰਾਂ ਟਰੈਕਟਰ ਸੀਗਾ ਮੱਲੇ ਵਾਲਾ।
ਦਸ ਫੁੱਟਾ
ਮਾਂ ਦਾ ਪੁੱਤਾ ਖੁਲਦਰੂ ਪੱਟਦਾ, ਮਾਂ ਦੇ ਪੁੱਤ ਨੇ ਖੁਲਦਰੂ।
ਦਸ ਫੁੱਟਾ ਰੋਟਾਵੇਟਰ ਪਾਤਾ
ਹਾਂ, ਨਾ ਉਹਨੂੰ ਬਾਈ ਡੂੰਘੇ ਹਲਾਂ ਦਾ ਪਤਾ ਵੀ ਕਿੰਨੇ ਕੁ ਉਹਦੇ ਮਗਰ ਸਿੱਟ ਤੇ, ਨਾ ਉਹਦੇ ਮਗਰ ਤਵੀਆਂ ਪਾਈਆਂ ਤਵੀਆਂ ਦਾ ਪਤਾ। ਡੈਮੋ ਵਾਲਾ ਸੀ ਉਹ, ਡੈਮੋ ਜਿਹੜਾ ਪਾਉਂਦੇ ਨੇ ਨਾ ਦਿਖਾਉਣ ਟਰੈਕਟਰ।
ਟਾਇਰ ਦੋ ਹੀ ਆ ਬਾਈ ਉਹਦੇ।
ਹਾਂ, ਅਤੇ ਮਾਂ ਦੇ ਉਹਦਾ ਵੱਡੇ ਟਾਇਰਾਂ ਵਾਲਾ ਸੀ ਅਤੇ ਗਰਦ ਪੱਟਦਾ ਸੀ, ਨਾ ਗਰਮ ਨਾ ਠੰਡਾ।
ਇੱਕ ਸਰਫ
ਵਧੀਆ ਸੀ ਬੰਦਾ, ਬਹੁਤ ਗੁੱਡ ਸੀ।
ਇਹ ਚਲਾ ਗਿਆ ਫਿਰ ਟੱਲੇ ਹੁਣ ਫਿਰ।
ਹੈਂ?
ਥੱਲੇ ਚਲਾ ਗਿਆ।
ਥੋੜ੍ਹਾ ਜਿਹਾ ਬੈੜਾ ਸੀਗਾ ਅਤੇ ਉਹ
ਨਾਲੇ ਡਾਲੇ
ਡਾਲੇ ਡਾਲੇ ਅੱਗੇ ਕਹਿੰਦਾ ਲਾਇਆ ਇਹਨੂੰ।
ਆਹੋ ਡਾਲੇ ਵੀ ਲਾਇਆ ਹੋਇਆ ਸੀ।
ਮੇਰੇ ਕੋਲ ਮੰਨ ਗਿਆ ਹੀ, ਕਹਿੰਦਾ ਰਹਿੰਦਾ ਮੈਂ ਥੋੜਾ ਜਿਹਾ ਹੀ ਹੁੰਦਾ ਕਿਤੇ।
ਉਹ ਕੁਰਸੀਆਂ ਘੜੀ ਵਾਲੇ ਨੂੰ ਹੱਥ ਝਾੜ ਦਿੰਦੇ ਨਾ, ਤੇ ਉਹ ਹੀ ਫਸਦੇ ਆ।
ਬਾਬੇ ਜਗ੍ਹਾ ਦੇ ਵਿੱਚ ਯਾਰ ਮੈਂ ਤਾਂ ਬਾਈ ਇੰਨੇ ਬਹਾਨੇ ਨਾਲ ਚਾਰ ਬੰਦੇ ਬਹਿ ਜਾਂਦੇ ਆ, ਕੰਮ ਧੰਦਾ ਕਰੀ ਜਾਂਦੇ, ਸਬਜ਼ੀ ਗੁੱਡ ਲਈ, ਸਬਜ਼ੀ ਬਣਾ ਲਈ, ਗੰਢੇ ਪੱਟ ਲਏ, ਇਹੋ ਜਿਹਾ ਕੁਛ ਬਾਈ ਚੱਲੀ ਜਾਵੇ ਤਾਂ ਗੁਰੂ ਘਰ ਦੇ ਵਿੱਚ ਤਾਂ ਚੱਲ ਸੱਤ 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 ਹੀ ਆ।
ਤਾਂ ਪੰਜ ਪੰਜਾਹ ਰੁਪਏ ਦੇ ਦੇ।
ਹੁਣ ਕੀ ਆਪਾਂ ਸਿਆਲ 'ਚ ਜਿਹੜੀ ਸਬਜ਼ੀ ਲਾਉਣੀ ਆ, ਬਾਹਲੀ ਨਹੀਂ ਲਾਉਣੀ, ਜਿੰਨੀ ਕੁ ਇੱਥੇ ਆਪਾਂ ਖਾਇਆ ਕਰਨੀ ਉਨੀ ਕੁ ਲਾਇਆ ਕਰਾਂਗੇ।
ਹਾਂ।
ਬਸ ਲਸਣ ਅਤੇ ਗੰਢੇ, ਲਸਣ ਵੀ ਆਪਾਂ ਨੂੰ ਬਹੁਤ ਲੋੜ ਆ ਇੱਥੇ ਅਤੇ ਗੰਢਿਆਂ ਦੀ ਲੋੜ ਆ, ਦੋ ਚੀਜ਼ਾਂ ਤਾਂ ਵੱਧ ਰੱਖੇ। ਪਾਲਕ ਅਤੇ ਮੇਥੀ ਮੂਥੀ ਤਾਂ ਉਨੀ ਕੁ ਰੱਖੇ ਜਿੰਨੀ ਕੁ ਆਪਾਂ ਨੂੰ ਲੋੜ ਆ।
ਆ ਜਿੱਥੇ ਹੁਣ ਸਿੱਟਣਾ ਨਾ ਫੂਸ ਆਪਾਂ ਉਹ ਉੱਥੇ ਉੱਥੇ ਲਸਣ ਲਾਇਆ ਤੁਸੀਂ, ਦੇਖੀ ਕਿਵੇਂ ਲਸਣ ਹੁੰਦਾ।
ਹਾਂ ਹਾਂ, ਉੱਥੇ ਲਾਵਾਂਗੇ ਇਹਨੂੰ, ਰੱਖਾਂਗੇ ਉੱਥੇ ਹੀ ਸਿੱਟਿਓ ਇਹਨੂੰ ਉੱਧਰ ਹੀ ਪਰੇ।
ਹਾਂ, ਉੱਥੇ ਖਣਾ ਕੇ ਆ ਸਾਰੇ ਪੱਤੇ ਪੁੱਤੇ ਜੇ, ਉਦੋਂ ਤੱਕ ਜਮਾਂ ਗਲ ਜਾਣਾ ਹੈ ਜਦੋਂ ਤੱਕ ਲਸਣ ਲਾਉਣਾ।
ਹਾਂ, ਜਮਾਂ ਗਲ ਜਾਣਾ। ਹੋ ਜਾਣਗੇ ਆਪਣੇ ਪੰਜ ਛੇ ਟੋਕਰੇ ਦਾ ਗੰਢਿਆਂ ਦੇ, ਮੈਂ ਨਾ ਆ ਛਿੱਲਿਆਂ ਵਿਆਂ ਦੇ।
ਹੂੰ।
ਹਾਂ ਹਾਂ।
ਹੂੰ, ਵਧੀਆ ਆਪਣਾ ਜਾਈ ਮਾਘੀ ਤਾਈਂ, ਮਾਘੀ ਤੋਂ ਵੀ ਗਾਂਹ ਲੰਘਾ ਦੂ, ਅਨੰਦਪੁਰ ਤਾਈਂ ਲੰਘਾ ਦੂ, ਇੰਨੇ ਵਧੀਆ ਗੰਢੇ ਆ। ਅਸਲ ਤਾਂ ਬਰਸੀ ਬੁਰਸੀ ਤੋਂ ਪਕੌੜੇ ਪਕੌੜੇ ਜਦੋਂ ਬਣਾਉਂਦੇ ਆਪਾਂ ਬਾਹਲਾ ਤਾਂ ਉਦੋਂ ਹੀ ਲੋੜ ਆ, ਹਲਵਾਈ ਪਾਉਂਦੇ ਆ ਬਾਈ ਫੁੱਲ ਵਿੱਚ ਕੁਤਰ ਕੇ।
ਉਹ ਤਕੜੇ ਵਾਲੇ
ਹਾਂ
ਉਹਨਾਂ ਨੇ ਤਰੀ ਸੰਘਣੀ ਕਰਨੀ ਸੀ ਉਹਨਾਂ ਨੇ, ਤਾਂ ਕਰਕੇ ਬੜੇ ਗੰਢੇ ਵਿੱਚ ਦੀ ਭੈਣ ਚੋਦ ਦਲੀਆ ਕੱਢਦਾ ਹੁੰਦੇ ਆ।
ਹਾਂ, ਜਿੰਨੀ ਉਹਨੇ ਦਾਲ ਦੂਲ ਦੀ ਤਰੀ ਸੰਘਣੀ ਨਹੀਂ ਗੰਢਾ ਜ਼ਿਆਦਾ।
ਉਹੀ ਚੀਰੇ ਵੇ ਪਾਉਣੇ ਚਾਹੀਦੇ।
ਨਾ, ਉਹਦਾ ਸਵਾਦ ਹੀ ਲੱਗਦਾ ਸੀ, ਉਹਦਾ ਗੋਹਾ ਜਿਹਾ ਬਣ ਜਾਂਦਾ, ਜਿਵੇਂ ਮੋਕ ਜੀ ਹੁੰਦੀ ਹੈ, ਡੰਗਰ ਨੂੰ ਮੋਕ ਲੱਗੀ ਹੁੰਦੀ।
ਨਹੀਂ ਯਾਰ, ਉਹ ਬਾਈ ਤਰੀ ਜਿਹੜੀਆਂ ਬੁੜੀਆਂ ਘਰੇ ਆਪਣੀ ਬਣਾਉਂਦੀਆਂ ਨਾ ਦਾਲ ਅਤੇ ਆ ਆਲੂ ਆਲੂਆਂ ਦੀ ਅਤੇ ਪਤਲੀ ਜਿਹੀ ਤਰੀ ਵਾਲੀ, ਉਹ ਵਧੀਆ ਲੱਗਦੀ ਹੁੰਦੀ ਆ ਸਗੋਂ।
ਹਾਂ, ਜਿਹੜਾ ਆਪਾਂ ਚੀਰ ਕੇ ਬਣਾਉਣਾ ਜਾਂ ਕੁੰਡੇ 'ਚ ਕੁੱਟ ਕੇ ਬਣਾਈ ਬਾਅਦ ਵਿੱਚ, ਉਹਦਾ ਉਹਦਾ ਬਹੁਤ ਫਰਕ ਹੈ।
ਹੂੰ।
ਲਸਣ ਕਨੀ ਤਾਂ ਆਪਾਂ ਥੋੜ੍ਹਾ ਪਛੇਤਾ ਹੋ ਗਿਆ ਸੀ।
ਲਸਣ ਪਛੇਤਾ ਹੋ ਗਿਆ ਜੀ।
ਲਸਣ ਆਪਣਾ ਥੋੜ੍ਹੀ ਜਿਹੀ ਗੱਲ ਬਣੀ ਨਹੀਂ ਹੈ ਨਾ,
ਨਹੀਂ ਨਹੀਂ, ਲਸਣ ਸੰਘਣਾ ਸੀ ਬੜਾ, ਇੰਨਾ ਦਾ ਫਰਕ ਹੈ ਨਹੀਂ ਸੀ ਬੂਟੇ ਤੇ ਬੂਟੇ।
ਜਾਂ ਸੰਘਣਾ ਸੀ ਵਾਧਾ ਉਹ। ਹੂੰ, ਸੰਘਣਾ ਸੀ ਵਾਧਾ ਉਹ। ਇਹ ਤਾਂ ਐਂ ਲਾਵੇ ਯਾਰ ਜਿਵੇਂ ਐਂ ਵੀ ਇੰਨਾ ਗੰਢਾ ਹੋਵੇ, ਇੰਨਾ ਸਾਡੇ ਨਾਲ ਇੱਥੇ ਲਾ ਤੇ
ਹਾਂ,
ਇੰਨਾ ਫਰਕ ਚਾਹੀਦਾ, ਮੇਰਾ ਚਾਚਾ ਦੱਸਦਾ ਸੀਗਾ, ਉਹ ਕਹਿੰਦਾ ਇੱਥੋਂ ਤੋਂ ਇੱਥੇ ਲਸਣ ਲੱਗਣਾ ਚਾਹੀਦਾ।
ਇੰਨਾ ਫਰਕ। ਹਾਂ ਹਾਂ
ਸਾਡੇ ਉੱਥੇ ਇਹਨੇ ਕਹਿਣਾ, ਉਹਨੇ ਕਹਿਣਾ ਵੱਡਾ ਰੰਬਾ ਆਂਦਾ ਚਾਹੀਦਾ ਵਿਚਾਰ ਤੋਂ ਵੱਡਾ
ਹੈਂ,
ਹੂੰ
ਰੰਬਾ।
ਉਹਨਾਂ ਹੀ ਜ਼ਿਆਦਾ ਹੋਏਗਾ, ਬੂਟੇ ਘੱਟ ਲਾ ਦੇ ਬੜਾ।
ਹਾਂ, ਉਹਨਾਂ ਹੀ ਫੈਲਦੇ ਆ, ਉਹਨਾਂ ਹੀ ਮੋਟੇ ਹੁੰਦਾ ਲ।
ਐਡੇ ਐਡੇ ਗੰਢੇ ਸੀ ਲਸਣ ਦੇ। ਹੁਣ
ਅਤੇ ਬਾਕੀ ਜਿਹੜਾ ਸਾਹਮਣੇ ਤੇ ਸਾਹਮਣੇ ਨਾ, ਉਹ ਵੀ ਐਂ ਵੱ ਐਂ ਪੂਰਾ ਵੱਡਾ ਰੰਬਾ।
ਖਾਲੀ ਤੋਂ ਖਾਲੀ ਦਾ ਵੀ ਫਰਕ ਚਾਹੀਦਾ ਤੇ
ਹਾਂ, ਗੰਢੇ ਤੋਂ ਗੰਢੇ ਦਾ।
ਹਾਂ, ਗੰਢੇ ਦਾ ਵੀ ਫਰਕ ਚਾਹੀਦਾ।
ਇੱਕ ਬਸ ਉਹੀ ਚੀਜ਼, ਪਾਣੀ ਨਾ ਉੱਪਰੋਂ ਥਲੀ ਜੇ ਲਾਈ ਜਾਵੇ, ਪਾਣੀ ਮਾੜਾ ਜਿਹਾ ਬਾਹੋਂ।
ਹਾਂ, ਪਾਣੀ ਵੀ ਹਿਸਾਬ ਨਾਲ ਲਾਵੇ। ਚਲੋ ਚੀਜ਼ ਹੋ ਗਈ ਆਪਣੀ ਵਧੀਆ ਸੁੱਖ ਨਾਲ।
ਇੱਕ ਉਹਨਾਂ ਨੇ ਦਿਖਾਉਂਦਾ ਸੀ, ਉਹ ਕਹਿੰਦਾ ਅਸੀਂ ਕੱਲੀ ਕੱਲੀ ਗੰਢੀ ਕਰਕੇ ਐਂ ਕਹਿੰਦਾ ਖੜਾ।
ਠੀਕ ਆ ਬਾਈ।